ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ। ਕਈ ਦਿਨ ਦੇ ਮੀਂਹ ਤੋਂ ਬਾਅਦ ਫਾਈਨਲੀ ਧੁੱਪ ਨਿਕਲੀ ਹੈ ਤੇ ਆਪਾਂ ਲਵਾਜੋ ਤੇ ਤੇ ਲਵਾਜੋ ਤੇ ਗੱਭਰੂ ਨੇ ਸਫਾਈ ਕਰੀ ਪਈ ਆ, ਵੱਟ ਕੱਢੇ ਪਏ ਆ। ਸਵੇਰੇ ਕੋਈ ਟਰੱਕ ਚੜਾ ਗਿਆ ਇੱਧਰ ਨੂੰ ਸਿਲੰਡਰ ਵਾਲੇ ਸਿਸਟਮ ਤੇ ਨਾ ਕਰਾ, ਸਿਲੰਡਰ ਸਿਲੰਡਰ ਨਾ ਚੜ ਗਿਆ, ਫਟ ਨਾ ਗਿਆ। ਲਓ ਜੀ, ਕਰੋ ਚੈੱਕ, ਆ ਵੀ ਵਿੰਗੀਆਂ ਕਰਤੀਆਂ ਆ। ਹੁਣ ਇਹ ਦੇਖਦੇ ਹੁਣ ਪੱਟ ਕੇ ਕੀ ਬਣਦਾ, ਦੁਬਾਰਾ ਨਵਾਂ ਹੀ ਲਿਆ ਕੇ ਲਾਵਾਂਗੇ। ਹਾਂ, ਤੇ ਇਹ 'ਚ ਵੀ ਵਲ ਪੈ ਗਿਆ। ਤੇ ਇੱਧਰ ਲੱਗੇ ਵੇ ਆ ਸਟਿੱਕਰ ਚੇਂਜ ਕਰਨ ਰੇਟ ਵਾਲੇ ਐਸੋ। ਬਲੌਗ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ, ਕੰਮੇ ਇੰਨੇ ਤੇ ਤੇ ਵਿੱਚੇ ਮੀਂਹ ਪਈ ਗਿਆ। ਮੈਂ ਕਿਹਾ ਹੁਣ ਮੀਂਹ ਦਾ ਕਿਆ ਦਿਖਾਈਏ। ਉਹ ਚੱਕ ਰੌਣਕ ਮੇਲਾ। ਵਿੱਚ ਸਾਡੇ ਸਟਾਕੇ ਹੋ ਗਏ ਇੱਕ ਦਿਨ ਮੀਂਹ ਪੈਂਦੇ 'ਚ, ਉਹ ਕਰਿਆ ਸੈੱਟ। ਤੇ ਗੱਭਰੂ ਕਹਿੰਦੇ ਜੀ ਆਹ ਚੱਲਦਾ ਨਹੀਂ ਹੈਗਾ, ਫਿਰ ਲਾ ਕੇ ਸਿਸਟਮ ਇਹ ਚੱਲਦਾ ਤਾਂ, ਤੇ ਗੱਭਰੂਆਂ ਨੇ ਪਲੱਗ ਆਹ ਤੋੜਤਾ ਵਿੱਚ ਦੇ। ਦੇਖਦੇ ਹਾਂ ਹੁਣ, ਪਤਾ ਚੱਲਦਾ ਨਹੀਂ ਚੱਲਦਾ ਹੈਗਾ। ਇਹ ਵੈਸੇ ਪਲੱਗ ਲਾਏ ਤੇ ਘੁੰਮਦਾ, ਵੈਸੇ ਤਾਂ ਘੁੰਮਦਾ ਨਹੀਂ ਹੁੰਦਾ ਹੈਗਾ, ਇਹਦਾ ਲੌਕ ਜਿਹਾ ਹੁੰਦਾ ਇੱਥੇ। ਦੇਖਾਂ ਕਿਤੇ ਉਹ ਤਾਂ ਨਹੀਂ ਟੁੱਟ ਟੱਟ ਗਿਆ, ਪਰ ਥੱਲੇ ਤਾਂ ਇਹ ਵਰਕਿੰਗ ਕਰਦਾ ਤਾਂ। ਚਲੋ ਕਰਦੇ ਹਾਂ। ਸਾਰੇ ਨੇ ਸਫਾਈ ਕਰਤੀ ਆਲੇ ਦੁਆਲੇ, ਕੋਈ ਪੱਤੇ ਆ ਝੜ ਝੁੜ ਗਏ, ਅਜੀਬ ਲੱਗਦਾ ਕੰਮ। ਤੁਸੀਂ ਪਹਿਲੇ ਬਲੌਗਾਂ 'ਚ ਦੇਖਿਆ ਹੁਣ ਹਰਿਆਲੀ ਭਰਿਆ ਦਾ ਮਾਹੌਲ ਤੇ ਗੰਜੇ ਹੋ ਗਏ ਦਰਖਤ ਪੂਰੇ ਇਟਲੀ 'ਚ। ਕਰੋ ਚੈੱਕ, ਸਾਰੇ ਜਿਹੜੇ ਹੈਗੇ ਮਾੜੇ ਮੋਟੇ ਪੀਲੇ ਹੋ ਗਏ ਵੀ ਝੜ ਜਾਣੇ। ਅੱਜ ਬਿਨਾਂ ਉਹ ਕਰੇ ਤੀ ਚੱਲ ਰਹੀਆਂ ਗੱਡੀਆਂ ਦਾ ਰੇਤਾ। ਬਾਅਦ ਚ ਕਿਹਾ ਇਹਨੂੰ ਝਾੜੂ ਲਾ ਦੂ ਆਪਾਂ ਤਾਂ। ਹੁਣ ਪਹਿਲਾਂ ਮੈਂ ਦਫ਼ਤਰ ਸੀਗਾ, ਸਵੇਰ ਦੀਆਂ ਚਾਰ ਪੰਜ ਗੱਡੀਆਂ ਹੀ ਕਰੀਆਂ ਤੇ ਆਪਾਂ ਹੁਣ ਫਿਰ ਦਫ਼ਤਰ ਚਲੇ ਜਾਣਾ। ਤੇ ਹੁਣ ਇਹ ਵਿਹਲੇ ਆ ਸਾਹਿਬ ਜੀ, ਉਹ ਨਹੀਂ ਆਹ ਚੀਜ਼ਾਂ ਦੀ। ਮੈਂ ਕਿਹਾ ਸਫਾਈ ਕਰ ਲਾ ਸਾਰੀ, ਅੰਦਰੋਂ ਵੱਟ ਕੱਢਦੇ ਆ, ਤਸੱਲੀ ਬਖਸ਼ ਦਵਾਈ ਮਾਰ ਕੇ ਸਾਫ਼ ਕਰ ਦਈਏ। ਕਰੋ ਚੈੱਕ। ਗੱਲ ਇੱਕ ਹੈ, ਜੇ ਤਾਂ ਕਰਦੀ ਹੈ ਬੰਦੇ ਦੀ ਰੂਹ, ਫੇਰ ਉਹ ਕਦੇ ਭੁੱਖਾ ਨਹੀਂ ਮਰਦਾ। ਜਿਹੜਾ ਕੰਮ ਇਮਾਨਦਾਰੀ ਨਾਲ ਤੇ ਉਹਦੇ ਨਾਲ ਕੰਮ ਕਰੂਗਾ, ਜੀ ਲਾ ਕੇ ਕੰਮ ਕਰੂਗਾ, ਬੰਦਾ ਕਦੇ ਭੁੱਖਾ ਨਹੀਂ ਮਰਦਾ। ਜੇ ਰੂਹ ਹੀ ਨਹੀਂ ਹੈਗੀ ਬੰਦੇ ਦੀ ਕੰਮ ਕਰਨ ਦੀ, ਉਹ ਨਾ ਕੰਮ ਅੱਜ ਚੱਲੇ ਨਾ ਕੱਲ੍ਹ ਚੱਲੇ। ਇਹਨੂੰ ਆ ਤਿੰਨ ਚਾਰ ਦਿਨ ਹੋ ਗਏ, ਕਦੇ ਗਿਆਰਾਂ ਵਜੇ ਆਉਂਦਾ, ਕਦੇ ਨੌਂ ਵਜੇ ਆਉਂਦਾ, ਕਦੇ ਭੱਜ ਜਾਂਦਾ। ਮੈਂ ਕੁਛ ਨਹੀਂ ਕਿਹਾ ਹੈਗਾ। ਅੱਜ ਹੁਣ ਛਿੱਤਰ ਖਾ ਕੇ ਹੁਣ ਫੇਰ ਹੋ ਜਾਊਗਾ ਪੰਦਰਾਂ ਵੀਹ ਦਿਨ, ਮਹੀਨੇ ਵਾਸਤੇ ਹੋ ਜਾਊਗਾ ਹੁਣ। ਉੱਦਾਂ ਮਜਾਲ ਕਿਹਾ ਵੀ ਡੱਕਾ ਨਹੀਂ ਤੋੜਨਾ ਹੈਗਾ।
ਆ ਮੈਂ ਆਇਆ, ਆ ਕੇ ਪੰਜਵੀਂ ਗੱਡੀ ਹੈ ਮੇਰੀ ਉਹਦੇ ਕੋਲ ਸਵੇਰ ਦੇ ਕੋਲ। ਆਹ ਗੱਡੀ ਉਹ ਖੜੀ ਆ, ਆਹੀ ਨਹੀਂ ਕਰੀ ਸਵੇਰ ਦੇ ਨੂੰ। ਹੁਣ ਕਰਨ ਲੱਗਿਆ ਜਦ ਮੈਂ ਆ ਗਿਆ। ਹਿਲ ਕਢਾਰੀਆਂ ਕਰਦਾ ਫਿਰਦਾ। ਡੰਡੇ ਡੰਡੇ ਮੂਹਰੇ ਭੂਤ ਨੱਚਦਾ। ਜੇ ਮਾਲਕਾ ਦਾ ਕੰਮ ਆ, ਨਹੀਂ ਅੱਜ ਵੀ ਤੁਸੀਂ ਖਤਮ ਆ, ਕੱਲ ਵੀ ਖਤਮ, ਕੋਈ ਵੀ ਕੰਮ। ਸਵੇਰ ਦੇ ਨੇ ਡੱਕਾ ਨਹੀਂ ਤੋੜਿਆ ਹੈਗਾ। ਆ ਮੈਂ ਆਉਣ ਸਾਰ ਨਾਲੇ ਤਾਂ ਉਹਦੀ ਦਿਹਾੜੀ ਪਾ ਲਈ, ਨਾਲੇ ਆਪਣੀ ਦਿਹਾੜੀ ਪਾ ਲਈ। ਇਹਨੇ ਸਵੇਰ ਦੇ ਨਾ ਆਪਣੀ ਦਿਹਾੜੀ ਪਾਉਣੀ, ਨਾ ਮੇਰੀ ਪਾਉਣੀ ਤੀ, ਨਾ ਸਾਡਾ ਕਿਰਾਇਆ ਕੱਢਣਾ ਇਹਨੇ, ਨਾ ਪਾਣੀ ਦਾ, ਨਾ ਪ੍ਰੋਡਕਟਾਂ ਦਾ। ਧੇਲਾ ਨਹੀਂ ਕਰਨਾ। ਰੂਹ ਚਾਹੀਦੀ ਆ। ਅੱਗੇ ਪਿੱਛੇ ਬਥੇਰੀ ਸੋਹਣੀ ਰੂਹ ਹੁੰਦੀ ਆ, ਤਿੰਨ ਚਾਰ ਸੌ ਰੁਪਏ ਦਿਹਾੜੀ ਦਾ ਵੱਟ ਕੇ ਦਿੰਦਾ। ਪਤਾ ਨਹੀਂ ਸਾਲੇ ਨੂੰ ਕਿਆ ਹੋ ਗਿਆ, ਖੋਆ ਕੱਢਦਾ ਫਿਰਦਾ ਸਾਲਾ। ਦਸ ਦਿਨ ਹੋ ਗਏ ਸਾਲੇ ਨੂੰ ਖੋਏ ਨੂੰ ਲੱਗੇ ਨੂੰ। ਕਿਹੜਾ ਦੱਸ ਇਹਨੇ ਸਾਲੇ ਨੇ ਭਲਵਾਨ ਬਣਨਾ। ਸਿਰ ਪਰ ਕੋਈ ਬਾਲ ਨਹੀਂ ਹੈਗਾ, ਧੌਲੇ ਆਏ ਪਏ ਨੇ। ਉਮਰ ਸਾਰੀ ਹੈਗੀ ਇਹਦੀ ਪੱਚੀ ਛੱਬੀ ਸਾਲ ਦੀ। ਕੱਲ ਸਾਲਾ ਕਾਜੂ ਬਦਾਮ ਲੈਣ ਚਲੇ ਗਏ। ਮੈਂ ਹੁਣ ਪਾਣੀ ਚਲਾ ਕੇ ਪਹਿਲਾਂ ਸਾਫ਼ ਕਰਿਆ ਨਾ, ਰੇਤਾ ਹੀ ਰੇਤਾ ਕਰਿਆ ਪਿਆ ਤਾਂ ਮੂਹਰੇ ਤੁਸੀਂ ਵੀਡੀਓ 'ਚ ਦੇਖਿਆ। ਕਿੱਡੇ ਕੰਮ ਨੇ ਇਹ। ਸਵੇਰ ਦਾ ਸਾਲਾ ਚ- ਕਦੇ ਅੰਦਰ ਵੜ ਜਾਂਦਾ ਸਾਲਾ, ਕਦੇ ਬਾਹਰੇ ਨਿਕਲ ਜਾਂਦਾ। ਬਿਆਲੀ ਨੋਟੀਫਿਕੇਸ਼ਨ ਆਏ ਪਿਆ ਵੀ ਬੰ- ਬੰਦਾ ਅੰਦਰ ਗਿਆ, ਆ ਗਿਆ ਬਾਹਰੇ, ਅੰਦਰ ਗਿਆ, ਆ ਗਿਆ ਬਾਹਰੇ, ਬਿਆਲੀ ਨੋਟੀਫਿਕੇਸ਼ਨ। ਹੁਣ ਦਸ ਗੱਡੀਆਂ ਧੋਣ ਨੂੰ ਦੋ ਬੰਦੇ ਚਾਹੀਦੇ ਆ, ਸਾਲਿਆਂ ਨੂੰ ਅਕਲ ਹੀ ਨਹੀਂ ਹੈਗੀ। ਮੈਂ ਕਹਿੰਦਾ ਵੀ ਮੈਂ ਤਾਂ ਹੀ ਮੈਨੂੰ ਬੰਦਾ ਰੱਖਣ ਨੂੰ ਮੈਂ ਸਵੇਰੇ ਰੱਖ ਲਾ, ਮੇਰੇ ਕੋਲ ਦਸ ਬਥੇਰੇ ਆਉਂਦੇ ਨੇ। ਉਹ ਇੱਕ ਦਿਨ ਹੋਰ ਆਇਆ, ਉਹਨੇ ਆਉਣ ਸਾਰ ਮਸ਼ੀਨ ਭੰਨਤੀ। ਕਿਆ ਕਰੂਗਾ ਬੰਦਾ ਪੈਸੇ ਕੱਟਣੇ ਵਾਲੀ? ਉਹਦੇ ਬਾਅਦ ਉਧਾਰ ਕਰਿਆ ਦੂਏ ਬੰਦੇ ਨਾਲ ਜਾਂ ਮਸ਼ੀਨ ਭੰਨਤੀ, ਉਧਾਰ ਕਰਿਆ। ਇਹ ਚੱਕ ਕੇ ਬੂਥੜੀ ਉਹਦੇ ਜੋਗੀ ਰੋਟੀ ਲੈਣ ਗਿਆ ਵਾ ਗੁਰਦੁਆਰੇ, ਪਿੱਛੇ ਮਸ਼ੀਨ ਭੰਨਤੀ, ਨਾ ਉਹਨੂੰ ਮਸ਼ੀਨ ਚਲਾਉਣੀ ਆਵੇ। ਇਹ ਸਾਲਾ ਦਾਨੀ ਪੁਰਸ਼ ਬਣਿਆ ਵਾ ਬਿੱਜੂ, ਸਾਲਾ ਮਰੂਗਾ ਮੇਰੇ ਹੱਥਾਂ। ਉਹਨਾਂ ਨੇ ਬਿੱਲ ਹੋਇਆ ਲੈਣਾ ਲਾਤੀ, ਉਹ ਵੀ ਕਰਾਤੀ, ਕਾਲੀ ਵੀ ਆ ਵੀ ਕਰਾਤੀ। ਹੋਰ ਗੱਲ ਹੁੰਦੀ ਇੱਧਰ ਵੀ ਲੱਗ ਗਈ, ਉਧਰ ਵੀ ਆ ਗਈ, ਉਧਰ ਵੀ ਪੰਪ ਤੇ ਵੀ ਰੌਣਕ ਮੇਲਾ ਲੱਗ ਗਿਆ ਹੈ। ਵਾਹਿਗੁਰੂ ਸਮੱਤ ਬਖਸ਼ਦਾ ਹੁੰਦਾ ਬੰਦੇ ਨੂੰ। ਇਹ ਗੱਲ ਆ ਵੀ ਕਹਿੰਦਾ ਜੇ ਉਹੀ ਦੇਣ ਤੇ ਆ ਗਿਆ ਤਾਂ ਕੌਣ ਖੋ ਸਕਦਾ? ਕੋਈ ਨਹੀਂ ਖੋ ਸਕਦਾ। ਦਰਖਤ ਝੜ ਗਏ ਸਾਰੇ, ਸਾਰੇ ਰੜਾ ਮੈਦਾਨ ਵਾਲਾ ਕੰਮ। ਤੇ ਮੈਂ ਹੁਣ ਚੱਲਿਆ, ਸੋਚ ਲਿਆ ਨਾ ਨਵੀਂ ਲਾ ਦਈਏ। ਇੱਕ ਪਲੱਗ ਲਿਆ ਤੇ ਨਾਲ ਤਾਰ ਲਈ, ਥ੍ਰੀ ਪਲੱਸ ਟੀ ਵਾਲੀ ਤਾਰ ਲਈ। ਤੇ ਤੇ ਟੀ ਦਾ ਮਤਲਬ ਹੈਗਾ ਉਰੇ ਅਰਥ ਆ ਜਿਹੜਾ, ਤੇ ਪਲੱਸ ਤਿੰਨ ਪੰਜ ਵਾਲੀ ਵੀ ਆਉਂਦੀ ਆ ਤਾਰ। ਆਪਣੇ ਚਾਰ ਤਾਰਾਂ ਵਾਲੀ ਉਹ ਬਿਜਲੀ ਆ ਉੱਥੇ ਖਾਣਾ ਸਾਰੀ ਉਹ ਥਰੀ ਫੇਸ ਬਿਜਲੀ ਆ। ਤੇ ਜਿਹੜਾ ਦੂਆ ਕਰੰਟ ਆਉਂਦਾ ਮੋਟਰ ਵਾਲਾ, ਉਹ ਕਰੰਟ ਆ ਲਵਾਜੋ ਦਾ। ਤੇ ਉਹ ਚੀਜ਼ਾਂ ਹੁਣ ਲਈਆਂ ਨੇ, ਉਹ ਲੈ ਕੇ ਨਿਕਲੇ ਵਾਲੇ। ਲੱਗ ਗਿਆ ਇੱਕ ਸੌ ਵੀਹ ਤੀਹ ਯੂਰੋ। ਤੇ ਘਰੇ ਜਾਂਦੇ ਜਾਂਦੇ ਦੋ ਸੌ ਚ ਪੈਣਾ ਕੰਮ, ਸੱਤਰ ਅੱਸੀ ਯੂਰੋ ਦਾ ਤੇਲ ਫੂਕ ਖਾਊਗੀ ਗੱਡੀ। ਮੈਂ ਤਾਂ ਮੇਰੀ ਸਲਾਹ ਆਪਣੇ ਵਾਲੇ ਪੰਪ ਤੇ ਹੀ ਪਾਵਾਂਗੇ ਸਵੇਰੇ ਤੇਲ ਤਾਂ।
ਲਓ ਜੀ, ਆ ਤਾਰ ਤਾਂ ਇੱਥੇ ਆਪਾਂ ਨੇ ਲਿਆ ਕੇ ਲਾਤੀ ਸੀ, ਸੁੱਚ ਖਰਾਬ ਹੋਈ ਵੀ ਹੈ। ਹੁਣ ਆਊਗਾ ਕਿਸੇ ਨੇ ਨਵੀਂ ਸੁੱਚ ਲਾਊਗਾ। ਤੇ ਤਾਰ ਇੱਧਰ ਨੂੰ ਲਾਤੀ ਸੀਗੀ, ਅੰਡਰਗਰਾਉਂਡ ਕਰਤੀ ਹੈ, ਬਾਕੀ ਕੱਲ੍ਹ ਨੂੰ ਕਰ ਦਾਂਗੇ। ਤੇ ਸਿਲੰਡਰ ਛੱਡ ਕੇ ਆਉਣੇ ਗੁਰੂ ਘਰ। ਇੱਕ ਮੇਰੀ ਬੇਨਤੀ ਹੋਰ ਆ, ਕੋਈ ਵੀ ਮੇਰਾ ਜਾਣ ਪਛਾਣ ਆ, ਚਾਹੇ ਕੋਈ ਕਸਟਮਰ ਆ, ਹਨਾ, ਵੀ ਜੇ ਕੋਈ ਵੀ ਕੰਮ ਕਰਾਉਣਾ ਆਫਿਸ ਵਾਲਾ ਤਾਂ ਤੁਹਾਨੂੰ ਆਫਿਸ 'ਚ ਆਉਣਾ ਪੈਣਾ, ਆਫਿਸ 'ਚ ਆ ਕੇ ਕੰਮ ਕਰਾਓ। ਅਤੇ ਜੇ ਕੋਈ ਟਿਕਟ ਵੀ ਕਿਸੇ ਨੇ ਕਰਾਉਣੀ ਹੈ, ਚਾਹੇ ਕੋਈ ਜਾਣਕਾਰ ਆ, ਚਾਹੇ ਕੁਛ ਵੀ, ਅਤੇ ਜਦ ਤੱਕ ਤੁਹਾਡੀ ਪੇਮੈਂਟ ਨਹੀਂ ਹੁੰਦੀ ਕਲੀਅਰ ਉਦੋਂ ਤੱਕ ਟਿਕਟ ਨਹੀਂ ਆਉਣੀ ਹੈਗੀ। ਹੋਲਡ 'ਤੇ ਪਾ ਦਾਂਗੇ ਟਿਕਟ, ਕੋਈ ਚੱਕਰ ਨਹੀਂ ਹੈਗਾ। ਕਿਉਂਕਿ ਆਉਣ ਨਵੇਂ ਨਵੇਂ ਚੱਕਰ 'ਚ ਮੈਂ ਆਪਣਾ ਨੁਕਸਾਨ ਕਰਾ ਲਿਆ ਦੋ ਤਿੰਨ ਹਜ਼ਾਰ ਐਰੋ ਦਾ। ਅਗਲਾ ਕਹਿੰਦਾ ਸਾਡੀ ਟਿਕਟ ਕਰਦੇ, ਐਂ ਕਰਦੇ, ਫਲਾਣਾ ਕਰਦੇ, ਮੁੜ ਕੇ ਨਾ ਅਗਲਾ ਫੋਨ ਚੱਕਦਾ ਨਾ ਆਇਆ ਬੰਦੇ, ਇਹ ਔਖਾ ਕੰਮ। ਸੋ ਇਹ ਬੇਨਤੀ ਜ਼ਰੂਰ ਮੇਰੀ ਪ੍ਰਵਾਨ ਕਰਨੀ ਆ। ਕੰਮ ਉਦੋਂ ਹੋਣਾ ਜਦੋਂ ਪੇਮੈਂਟ ਆ ਗਈ। ਦੇ ਵਿੱਚ ਤੁਸੀਂ ਕਿਸੇ ਹੋਰ ਕੋਲ ਕੰਮ ਕਰਾਉਣ ਜਾਂਦੇ ਆ, ਅਗਲਾ ਉਦੋਂ ਕੰਮ ਕਰਦਾ ਜਦੋਂ ਤੁਹਾਡੀ ਪੇਮੈਂਟ ਆ ਤੁਸੀਂ ਅਗਲੇ ਨੂੰ ਦਿੰਦੇ ਆ। ਉੱਥੇ ਕੋਈ ਤੁਸੀਂ ਦਸ ਵੀਹ ਘੱਟ ਨਹੀਂ ਕਰਦੇ, ਪੰਜਾਹ ਘੱਟ ਨਹੀਂ ਕਰਦੇ ਹੈਗੇ। ਇੱਥੇ ਆ ਕੇ ਸਾਰੇ ਨਖਰੇ ਕਰਦੇ ਨੇ, ਐਂ ਕਰ ਦਿਓ ਜੀ, ਐਂ ਉਹ ਕਰ ਦਿਓ ਜੀ, ਫਲਾਣਾ ਕਰ ਦਿਓ ਜੀ, ਫਲਾਣਾ ਇੰਨੇ ਹੀ ਦਿੰਦਾ। ਜਿੱਥੇ ਤੁਹਾਨੂੰ ਜਿਹੜੀ ਚੀਜ਼ ਮਿਲਦੀ ਆ ਤੁਸੀਂ ਲੈ ਸਕਦੇ ਆ, ਸਾਨੂੰ ਆ ਕੇ ਦੱਸਣ ਦੀ ਲੋੜ ਨਹੀਂ ਵੀ ਆਹ ਫਲਾਣੀ ਚੀਜ਼ ਇੰਨੇ ਦੇ ਦਿਓ, ਫਲਾਣੀ ਦੀ ਇੰਨੀ ਦੇ ਦਿਓ, ਹੈ ਨਾ। ਜਿਹੜਾ ਦੁਕਾਨਦਾਰੀ ਦਾ ਰੂਲ ਆ, ਉਹ ਕੋਈ ਵੀ ਕੰਮ ਧੰਦਾ ਕੋਈ ਵੀ ਬੰਦਾ ਕਰਦਾ, ਤੁਸੀਂ ਕਿਧਰੇ ਜਾਂਦੇ ਆ, ਤੁਹਾਨੂੰ ਅਗਲਾ ਦੱਸਦਾ, ਮਾਰਕੀਟ ਜਾਂਦੇ ਉੱਥੇ ਲਿਖਿਆ ਵੀ ਦੋ ਐਰੋ ਦੀ ਆ, ਉਹਨੂੰ ਤੁਸੀਂ ਐਂ ਕਹਿੰਦੇ ਵੀ ਦੇ ਦੇ ਮੈਂ ਘੰਟੇ ਤੱਕ ਆਇਆ, ਨਹੀਂ। ਲਾਈਟਾਂ ਲੈ ਲੈ ਵੀ ਮੈਂ ਅੱਜ ਦੇਖੀਆਂ ਆਪਣੀ ਗੱਡੀ 'ਚ ਵੀ ਆਹ ਵੀ ਮੱਚਦੇ ਨੇ ਤਾਰੇ ਜਿਹੇ। ਮਨ ਤਾਂ ਐਂ ਇਕੱਲੀ ਆਹੀ ਮੱਚਦੀ ਹੈ, ਤਾਂ ਲਾਈਨਾਂ ਜਿਹੀਆਂ ਵੀ ਮੱਚਦੀਆਂ ਨੇ ਵਿੱਚ। ਕਾਰ ਬਾਈ ਪਾ ਗਿਆ ਕੋਈ ਟਰੱਕ ਚੜਾ ਗਿਆ ਇੱਥੇ ਤੇ ਆ ਬਚ ਗਏ ਚਲੋ। ਸੱਠ ਸੱਠ ਸਿਲੰਡਰ ਇੱਥੇ ਹੁੰਦੇ ਨੇ ਆਪਣੇ ਕੋਲ ਹਰ ਟਾਈਮ ਸੱਠ ਇੱਥੇ ਲਵਾਜੋ ਤੇ। ਤੇ ਜੇ ਇੱਥੇ ਆਪਣੇ ਕੋਲ ਮੈਗਜ਼ੀਨ ਹੋਵੇ ਤਾਂ ਆਪਾਂ ਵੱਧ ਵੀ ਰੱਖ ਸਕਦੇ ਹਾਂ, ਕਿਉਂਕਿ ਇੱਥੇ ਆਪਣੇ ਕੋਲ ਮੈਗਜ਼ੀਨ ਹੈ ਨਹੀਂ ਕੋਈ। ਤੇ ਆਹ ਤੀਹ ਤੀਹ ਸਿਲੰਡਰ ਵਾਲੇ ਨੇ ਦੋਨੇ ਪਾਰਟ, ਤੇ ਸਿਲੰਡਰ ਬਾਈ ਦਾ ਵੇ ਐਮਰਜੈਂਸੀ ਆ। ਵੈਸੇ ਤਾਂ ਚਲੋ ਸਿਸਟਮ ਇੰਨਾ ਕੁ ਸੈੱਟ ਹੁੰਦਾ ਹੀ ਆ। ਹੁਣ ਇਹ ਭਰੇ ਹੋਏ ਨੇ ਆਪਣੇ ਕੋਲ। ਇਹਨਾਂ ਨੇ ਆਪਣਾ ਅੱਜ ਹੈਗਾ ਬੁੱਧਵਾਰ, ਵੀਰ ਸ਼ੁੱਕਰ ਸ਼ਨੀਵਾਰ ਤੱਕ ਜਿਹੜੇ ਜਿਹੜੇ ਜਿਨ੍ਹਾਂ ਜਿਨ੍ਹਾਂ ਦੇ ਬੁੱਕ ਤੇ ਸਿਲੰਡਰ ਉਹ ਡਨ ਨੇ, ਸਹੀ ਹੈ। ਕਿਉਂਕਿ ਜਿਹੜੇ ਰੈਸਟੋਰੈਂਟ ਵਾਲੇ ਨੇ, ਇਟਾਲੀਅਨ ਰੈਸਟੋਰੈਂਟ ਵਾਲੇ ਹੋ ਗਏ, ਹੋਰ ਦਿੱਤਿਆਂ ਵਾਲੇ ਹੋ ਗਏ, ਉਹ ਮੈਨੂੰ ਪਹਿਲਾਂ ਦੱਸ ਦਿੰਦੇ ਨੇ ਵੀ ਇੰਨੀ ਤਰੀਕ ਨੂੰ ਅਸੀਂ ਲੈ ਕੇ ਜਾਣਾ। ਤੇ ਨਾ ਹੁਣ ਆਪਣੇ ਕੋਲ ਇਸ ਟਾਈਮ ਫਰਗੋਨਾ ਕੋਈ ਹੈ ਨਹੀਂ ਤਾਂ ਅਵੇਲੇਬਲ, ਤੇ ਆਹ ਡਿਲੀਵਰੀ ਕਰਨ ਚੱਲੇ ਹਾਂ ਆਪਾਂ। ਤੇ ਆਪੇ ਬਾਅਦ ਚ ਜਿੰਦਾ ਟੁੱਟ ਗਿਆ ਸਾਨੂੰ ਕੋ ਜਿੰਦਾ ਵੀ ਲੈ ਕੇ ਆਉਣਾ ਹੁਣ ਇੱਕ। ਫਿਰ ਸਾਹਿਬ ਜੀ ਹੋਣੀ ਲੱਗੇ ਹੋਏ ਨੇ ਵਧਾਉਣ ਲਵਾਜੋ, ਸੈਲਫ ਚੱਲ ਰਹੀ ਆ, ਕਰੋ ਚੈੱਕ। ਆਂਡੀਆਂ ਲਾ ਦਾਂਗੇ ਹੁਣ ਇੱਕ ਅੱਧੇ ਦਿਨ ਤੱਕ, ਇੱਕ ਦੋ ਦਿਨ ਚਲਾਈਆਂ ਨੇ, ਬਹੁਤਾ ਟਾਈਮ ਨਹੀਂ ਚਲਾਈਆਂ ਹੈਗੀਆਂ, ਕਿਉਂਕਿ ਅੱਗੇ ਆਪਣੇ ਸ਼ਹੀਦੀ ਦਿਨ ਆ ਜਾਣੇ, ਉਹਨਾਂ ਦੀ ਕ੍ਰਿਸਮਸ ਆ, ਉਦੋਂ ਆਪਾਂ ਗੁਰੂ ਘਰ ਆਉਂਦੇ ਹਾਂ। ਆਹ ਟਾਈਮ ਨੂੰ ਡੇਲੀ ਗੁਰੂ ਘਰ, ਉਦੋਂ ਸਮਾਗਮ ਚੱਲ ਪੈਂਦੇ ਨੇ, ਵੀਹ ਇੱਕੀ ਤਰੀਕ 'ਤੇ ਚੱਲ ਪੈਂਦੇ ਆ ਨਵੇਂ ਸਾਲ ਤੱਕ। ਅਤੇ ਇਕੱਤੀ ਇਕੱਤੀ ਜਣੋ ਸਾਲ ਦਾ ਇਕੱਤੀ ਦਸੰਬਰ ਜਿਹੜਾ ਉਹ ਆਪਾਂ ਮਨਾ ਲਈਦਾ, ਇੱਕ ਤਰੀਕ ਨੂੰ ਗੁਰੂ ਘਰ 'ਤੇ ਆਪਾਂ ਸ਼ੁਰੂਆਤ ਕਰੀਦੀ ਆ। ਲਵਾਜੋ ਇੱਕ ਤਰੀਕ ਨੂੰ ਦੁਪਹਿਰ 'ਤੇ ਖੋਲ੍ਹ ਲਾਂਗੇ। ਪਿਛਲੇ ਸਾਲ ਤਾਂ ਚਲੋ ਮੈਂ ਖੋਲ੍ਹ ਲਈ ਤੀ ਮੱਥਾ ਟੇਕ ਕੇ, ਐਤਕੀ ਦੇਖਾਂਗੇ ਕਿੱਦਾਂ ਸੀਨ। ਜਤਿੰਦਰ ਕਹੀ ਜਾਂਦਾ ਖੋਏ ਖੋਏ ਕਨੀ ਬੀਜੀ ਹੋਇਆ ਬਸ, ਤੇ ਕੱਢ ਲੈਣੇ ਪਿੰਨੀਆਂ ਪੁੰਨੀਆਂ ਗਜਰੇਲੇ ਬਣਾ ਦੇ। ਮੈਂ ਇੰਨੀ ਮਿਹਨਤ ਕਰੀ ਤੈਨੂੰ ਇਹਦੇ ਦੇਣਾ ਦਾ। ਹਾਂ ਹੈਗਾ ਆਪਣਾ ਸਿਸਟਮ ਥੱਲੇ ਵਾਲਾ ਧਰਤੀ 'ਚ। ਆਹ ਦੇਖੋ ਕਿੱਡੀ ਮੋਟੀ ਛੱਤ ਹੈ ਇਹਦੇ ਉੱਪਰ, ਪਾਣੀ ਵਾਲਾ ਕੰਪਰੈਸਰ ਆ, ਪ੍ਰੋਡਕਟ ਵਾਲੀਆਂ ਪੀਪੀਆਂ। ਤੇ ਅੱਗੇ ਆਹ ਲੋਹੇ ਲੂਹੇ ਦੇ ਬੜੇ ਤਕੜੇ ਸਿਸਟਮ ਲਾਏ ਹੋਏ ਹੁੰਦੇ ਤੇ ਲੋਕਾਂ ਨੇ। ਤੇ ਹੁਣ ਹੁਣ ਇਹਦੇ 'ਚ ਕੁਛ ਨਹੀਂ ਹੈਗਾ, ਪਲਾਸਟਿਕ ਦੀ ਤੋੜ ਲੈ ਜਿਹਨੇ ਤੋੜ ਕੇ ਲੈ ਜਾਣੀ ਹੈ, ਕਿਆ ਲੈ ਜਾਊਗਾ, ਮਸ਼ੀਨ ਲੈ ਜਾਊਗਾ ਲੈ ਜਾਵੇ, ਸਕਰੀਨ ਲੈ ਜਾਊਗਾ ਲੈ ਜਾਵੇ। ਤੇ ਹੋਰ ਅਗਲੇ ਨੂੰ ਤਾਰਾਂ ਤੂਰਾਂ ਦਾ ਕਿਆ, ਤਾਰਾਂ ਕਿਆ ਕਰਨੀ ਹੈ। ਇਹਦੇ 'ਚ ਕੋਈ ਰੁਪਈਆ ਪੈਸਾ ਨਹੀਂ ਛੱਡੀਦਾ ਹੈਗਾ। ਆਹ ਸਕਰੀਨ, ਆਹ ਪ੍ਰਿੰਟਰ ਆ ਛੋਟਾ ਜਿਹਾ ਇਹਦੇ 'ਚ ਬਾਰਾਂ ਵੋਲਟ ਦਾ ਜੀ। ਆਹ ਪੈਸੇ ਲੈਣ ਵਾਲੀ ਮਸ਼ੀਨ ਆ, ਆਹ ਦੂਈ ਆ ਕੰਤਾਂਤੀ, ਅਤੇ ਆਹ ਬਾਂਕੋਮਾਤ। ਹੋਰ ਇਹਦੇ ਕੱਖ ਨਹੀਂ ਛੱਡੀ ਦੇ ਨਹੀਂ। For information call tre quattro sette tre sette sei quindici trenta। ਕੀ ਖਾ ਗਏ ਇਹਨਾਂ ਨੂੰ। ਜਦੋਂ ਨਾ ਬੰਦਾ ਤੰਗੀ ਤੁੰਗੀ 'ਚ ਹੁੰਦਾ ਉਦੋਂ ਧਾਰਮਿਕ ਸਟੇਟਸ ਬਹੁਤ ਲਾਉਂਦਾ ਇੰਡੀਆ, ਮੈਂ ਦੇਖਿਆ ਪਤਾ ਲੱਗ ਜਾਂਦਾ ਬੰਦੇ ਨੂੰ ਹੈ ਨਾ। ਜੇ ਚਾਰ ਪੈਸੇ ਹੋਣ, ਵਧੀਆ ਜ਼ਿੰਦਗੀ ਚੱਲ ਰਹੀ ਹੈ, ਫਿਰ ਚੱਕਵੇਂ ਸਟੇਟਸ ਹੁੰਦੇ ਆ ਜਿੱਦਾਂ ਦੇ ਮੇਰੇ ਹੁੰਦੇ ਆ। ਪਰ ਮੈਂ ਮਾੜੇ ਟਾਈਮ 'ਚ ਧਾਰਮਿਕ ਨਹੀਂ ਪਾਉਂਦਾ ਹੈਗਾ। ਮਾੜੇ ਟਾਈਮ 'ਚ ਆਪਾਂ ਟੁੱਟੇ ਜਿਹੇ ਦੋ ਕੁ ਪੈਗ ਲਾ ਲਈਦੇ ਨਾਲੇ ਸ਼ਾਮ ਨੂੰ, ਕਿਉਂਕਿ ਟੈਨਸ਼ਨ ਫਰੀ ਹੋ ਕੇ ਸੌਂ ਜਾਂਦਾ ਬੰਦਾ। ਫਿਰ ਖਾਣ ਪੀਣ ਨੂੰ ਬੜੀ ਰੂਹ ਕਰਦੀ ਹੈ ਬੰਦੇ ਕੋਲ ਪੈਸੇ ਘੱਟ ਹੋਣ, ਵੱਧ ਹੋਣ ਉਹਦਾ ਟਾਈਮ ਨਹੀਂ ਲੱਗਦਾ ਹੈਗਾ ਖਾਣ ਪੀਣ ਨੂੰ। ਹੁਣ ਆਪਾਂ ਐਨ ਪੂਰੇ ਐਨ ਖਰਚੇ ਪੱਤੇ ਆਪਣੇ ਬ- ਜ਼ਿਆਦਾ ਵਧੇ ਹੋਏ ਆ ਅਤੇ ਪੈਸੇ ਕੋਈ ਤਾਂ ਟਿਕਟਾਂ 'ਚ ਫਸ ਗਏ, ਲੱਲਾ ਭੱਬਾ ਫਸ ਗਿਆ, ਸਿਸਟਮ ਔਖਾ ਹੋਇਆ ਵਾ ਘੁਮਾਉਣਾ। ਅਤੇ ਹੁਣ ਮੈਂ ਕਿਹਾ ਚੱਲ ਅੱਜ ਫਿਰ ਨਿਆਣਿਆਂ ਨੂੰ ਕਿਹਾ ਮੈਂ ਤੁਹਾਡੇ ਜੋਗੇ ਬਰਗਰ, ਅਤੇ ਮੈਂ ਕਿਹਾ ਪਾਪਾ ਮੰਮਾ ਬੱਕਰਾ ਖਾਣੀ। ਅਤੇ ਫਿਰ ਸਾਡੀ ਸਲਾਹ ਚੇਂਜ ਹੋ, ਕਹਿੰਦੇ ਵੀ ਚੱਲ ਮੈਕੜੀ ਓ ਖਾ ਲੈਂਦੇ ਹਾਂ। ਉੱਦਾਂ ਮੈਂ ਬੱਕਰਾ ਲੈ ਲਿਆ, ਹੁਣ ਮੈਂ ਕਿਹਾ ਬੱਕਰਾ ਕੱਲ੍ਹ ਨੂੰ ਬਣਾ ਲਾਂਗੇ। ਲਓ ਜੀ, ਕਰੋ ਚੈੱਕ ਕੁਆਲਿਟੀ ਬੱਕਰੇ ਦੀ। ਅਤੇ ਆਪਣੇ ਕੋਲ ਪਹਿਲਾਂ ਸਟੋਕ ਪਿਆ ਤਾਂ ਮੁੱਕ ਗਿਆ ਤਾਂ, ਫਿਰ ਮੈਂ ਕਿਹਾ ਚੱਲ ਹੁਣ ਸਵੇਰੇ ਫਿਰ ਕਿਉਂਕਿ ਸਾਝਰੇ ਬਣਾਉਣਾ ਪੈਂਦਾ, ਮੈਂ ਕਿਹਾ ਚੱਲ ਹੁਣੇ ਮਸਾਲੇ 'ਚ ਭੁੰਨ ਕੇ ਰੱਖ ਲੈਂਦੇ ਹਾਂ ਇਹਨੂੰ, ਅਤੇ ਮਸਾਲੇ 'ਚ ਭੁੰਨ ਕੇ ਰੱਖ ਲੈਣਾ, ਸਵੇਰੇ ਇਹਨੂੰ ਤਰੀ ਲਾ ਦਾਂਗੇ ਆਪਣਾ, ਐਨ ਮਸਾਲਾ ਨਾਲੇ ਰਚ ਜੂਗਾ ਵਿੱਚ। ਹੁਣ ਤਾਂ ਲੇਟੈਸਟ ਮੈਕੜੀ ਖਾ ਲਿਆ।
ਲੱਗੇ ਕੁਕਿੰਗ ਕਰਨ। ਚੈੱਕ ਕਰੋ, ਆਹ ਹੈਗਾ ਉੱਪਰ ਹੈਗੀ ਆ ਸਕਰੀਨ ਤੇ ਆਹ ਹੈਗਾ ਸਟਿੱਕਰ। ਇਹ ਰਾਤ ਨੂੰ ਕਸਟਮਰ ਕਹਿੰਦੇ ਦਿਖਦਾ ਨਹੀਂ ਹੈਗਾ, ਲਾ ਕੇ ਹੁਣ ਸਕਰੀਨ ਲਾਉਣ ਲੱਗੇ ਆ ਇੱਥੇ। ਉਹ ਗਾਂ ਯਕੀਨ ਨਾ ਮੰਨੇ, ਕਹਿੰਦਾ ਸਕਰੀਨ ਹੈ, ਕਹਿੰਦਾ ਇਹ ਹੈ ਸਕਰੀਨ, ਇਹਨੂੰ ਲਾ ਕੇ ਦਿਖਾਇਆ ਹੋਇਆ ਕਿ ਸਟਿੱਕਰ ਆ। ਜਿੱਥੇ ਪੰਜਾਬੀ ਮੈਂ ਕਿਹਾ ਚਲੇ ਯਾਰ, ਫਿਰ ਏਦਾਂ ਹੀ ਹੈ ਕੰਮ। ਸਕਰੀਨ ਕਿੰਨੇ ਦੀ ਲੱਗੂਗੀ ਤੇ ਸਟਿੱਕਰ ਕਰੋ ਚੈੱਕ, ਹੈ ਕੋਈ ਫਰਕ? ਦੇਖੋ ਜਾਵਾ ਸਕਰੀਨ ਤੇ ਉਹ ਉੱਪਰ ਵਾਲੀਆਂ ਹੈਗੀਆਂ ਜਿਹੜੀਆਂ ਸਕਰੀਨਾਂ ਹੁੰਦੀਆਂ ਨੇ, ਆ ਥੱਲੇ ਸਟਿੱਕਰ ਲਾਇਆ, ਸਾਲਾ ਜ਼ਿਆਦਾ ਚਮਕਦਾ ਉਹਦੇ ਨਾਲੋਂ। ਰੇਟ ਵੀ ਚੈੱਕ ਕਰ ਲਓ ਅੱਜ ਦਾ। ਡੀਜ਼ਲ ਇੱਕ ਚੌਂਹਠ ਨੂੰ, ਇੱਕ ਪੈਂਹਠ ਨੂੰ ਹੈਗਾ ਉਹ ਪੈਟਰੋਲ। ਇਹਦੇ ਨਾਲ ਪੈਟਰੋਲ ਹੀ ਗੱਡੀ ਲਈ ਜਾਵੇ। ਲਓ ਜੀ, ਕੰਮ ਚੱਲ ਪਿਆ ਨਵੀਂ ਫੈਕਟਰੀ ਦਾ। ਆਹੀ ਚੱਲਦੀ ਆ ਜੇਸੀਬੀ। ਰੌਣਕ ਮੇਲਾ ਵਾਹਿਗੁਰੂ ਦੀ ਕਿਰਪਾ ਨਾਲ ਪੂਰਾ ਹੋ ਜਾਣਾ। ਐਨ ਪੱਧਰ ਕਰਨ ਲੱਗੇ ਹੋਏ ਨੇ, ਪੱਧਰ ਕਰਕੇ ਫੇਰ ਲਾਉਣਗੇ ਸਿਸਟਮ।